ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਮਲੇਸ਼ੀਆ ਦੇ ਇਤਿਹਾਸਿਕ ਰਾਜ ਕੇਡਾ ਬਾਰੇ। ਦੋਸਤੋ, ਕੇਡਾ ਮਲੇਸ਼ੀਆ ਦੇ ਉੱਤਰੀ ਹਿੱਸੇ ਵਿੱਚ ਵਸਿਆ ਹੋਇਆ ਇੱਕ ਇਤਿਹਾਸਿਕ ਰਾਜ ਆ। ਦੋਸਤੋ, ਇਸ ਦੀ ਰਾਜਧਾਨੀ ਅਲੋਰ ਸਤਾਰ ਆ ਤੇ ਦੋਸਤੋ, ਇਹ ਆਪਣੀ ਹੱਦਬੰਦੀ ਥਾਈਲੈਂਡ ਦੇ ਨਾਲ ਸਾਂਝੀ ਕਰਦਾ। ਪੁਰਾਤਨ ਸਮਿਆਂ ਵਿੱਚ ਇਹ ਹਿੰਦੂ ਰਾਜ ਅਤੇ ਬੁੱਧ ਧਰਮ ਦੇ ਕੇਂਦਰ ਵਜੋਂ ਜਾਣਿਆ ਜਾਂਦਾ ਸੀ। ਦੋਸਤੋ, ਇੱਥੋਂ ਦੀ ਬੁਆਜੰਗ ਸਨਾਗਰਾ ਇੱਥੋਂ ਦਾ ਸਭ ਤੋਂ ਪ੍ਰਾਚੀਨ ਇਤਿਹਾਸਿਕ ਸਥਾਨ ਹੈ, ਜਿੱਥੇ ਚੌਥੀ ਸਦੀ ਦੇ ਮੰਦਰਾਂ ਦੇ ਅਵਸ਼ੇਸ਼ ਮਿਲਦੇ ਨੇ। ਦੋਸਤੋ, ਇਹ ਇਲਾਕਾ ਇੱਕ ਸਮੇਂ ਹਿੰਦੂ ਬੁੱਧ ਸਿਵਲਾਈਜੇਸ਼ਨ ਦਾ ਕੇਂਦਰ ਸੀ। ਦੋਸਤੋ, ਇੱਥੋਂ ਦਾ ਲੰਕਾਵੀ ਟਾਪੂ ਕੇਡਾ ਦਾ ਤਾਜ ਮੰਨਿਆ ਜਾਂਦਾ। ਦੋਸਤੋ, ਲੰਕਾਵੀ ਇੱਕ ਮਸ਼ਹੂਰ ਟੂਰਿਸਟ ਟਾਪੂ ਹੈ ਜੋ ਕੇਡਾ ਰਾਜ ਵਿੱਚ ਆਉਂਦਾ ਆ। ਦੋਸਤੋ, ਇਹ ਸੌ ਤੋਂ ਵੀ ਵੱਧ ਛੋਟੇ ਛੋਟੇ ਟਾਪੂਆਂ ਦਾ ਸਮੂਹ ਹੈ। ਦੋਸਤੋ, ਲੰਕਾਵੀ ਡਿਊਟੀ ਫ੍ਰੀ ਆਈਲੈਂਡ ਹੈ। ਇੱਥੇ ਚੀਜ਼ਾਂ ਬਿਨਾਂ ਟੈਕਸ ਅਤੇ ਸਸਤੀਆਂ ਮਿਲ ਜਾਂਦੀਆਂ। ਦੋਸਤੋ, ਇੱਥੋਂ ਦੀਆਂ ਕੁਝ ਪ੍ਰਸਿੱਧ ਜਗ੍ਹਾਵਾਂ Langkawi sky bridge, Langkawi cable car, underwater Langkawi ਤੇ ਪੈਂਥਾਈ ਚਿੰਗਾਜ ਬੀਚ। ਇਹ ਇਲਾਕਾ ਚਾਵਲਾਂ ਦੀ ਖੇਤੀਬਾੜੀ ਲਈ ਮੁੱਖ ਮੰਨਿਆ ਜਾਂਦਾ। ਦੋਸਤੋ, ਧਾਰਮਿਕ ਸਥਾਨ ਜਿਵੇਂ ਮਸਜਿਦ ਜ਼ਾਹਿਰ ਉੱਨੀ ਸੌ ਬਾਰਾਂ ਵਿੱਚ ਬਣੀ ਮਲੇਸ਼ੀਆ ਦੀ ਸਭ ਤੋਂ ਪੁਰਾਣੀ ਅਤੇ ਸੋਹਣੀ ਮਸਜਿਦਾਂ ਵਿੱਚੋਂ ਇੱਕ ਮੰਨੀ ਜਾਂਦੀ ਆ। ਦੋਸਤੋ, ਇੱਥੇ ਇੱਕ ਬੁੱਧ ਮੰਦਿਰ ਹੈ, ਅਲੋਰ ਸਤਾਰ ਵਿੱਚ ਸਥਿਤ ਹੈ, ਉਹ ਵੀ ਬਹੁਤ ਪੁਰਾਣਾ ਹੈ। ਦੋਸਤੋ, ਮਲੇਸ਼ੀਆ ਦਾ ਇਤਿਹਾਸਿਕ ਹਿੰਦੂ ਧਰਮ ਦਾ ਸਥਾਨ ਵੀ ਕੇਡਾ ਨੂੰ ਮੰਨਿਆ ਜਾਂਦਾ। ਬਹੁਤ ਹੀ ਪੁਰਾਣਿਆਂ ਰਾਜਾਂ ਵਿੱਚੋਂ ਇਹ ਇੱਕ ਰਾਜ ਹੈ। ਮਲੇਸ਼ੀਆ ਦਾ ਸਭ ਤੋਂ ਪਹਿਲਾ ਪੁਰਾਣਾ ਰਾਜ ਮੰਨਿਆ ਜਾਂਦਾ। ਦੋਸਤੋ, ਇੱਥੋਂ ਦੇ ਲੋਕ ਬਹੁਤ ਹੀ ਸਿੰਪਲ ਤੇ ਸਾਦਗੀ ਵਾਲੇ ਲੋਕ ਨੇ। ਦੋਸਤੋ, ਇੱਥੇ ਆਮ ਤੌਰ ਤੇ ਮਲਈ ਲੋਕ, ਚੀਨੀ ਲੋਕ ਤੇ ਭਾਰਤੀ ਅਤੇ ਥਾਈ ਸਮੂਹ ਦਾ ਸਮੁਦਾਇ ਹਨ। ਦੋਸਤੋ, ਇਹ ਲੋਕ ਰਵਾਇਤੀ ਬਸਤਰ ਪਹਿਨਦੇ ਨੇ, ਜਿਵੇਂ ਬਜੂ ਕੁਰੰਗ, ਸੋਗੋਕੋ ਆਦਿ। ਦੋਸਤੋ, ਇਹ ਆਪਣੀ ਭਾਈਚਾਰਕ ਸਾਂਝ ਇਸ ਤਰ੍ਹਾਂ ਨਿਭਾਉਂਦੇ ਨੇ ਜਿੱਦਾਂ ਕਿ ਸਾਰੇ ਹੀ ਆਪਣੇ ਹੋਣ। ਦੋਸਤੋ, ਜੇ ਤੁਸੀਂ ਹਵਾਈ ਜਹਾਜ਼ ਰਾਹੀਂ ਸਫ਼ਰ ਕਰਨਾ ਤਾਂ ਇੱਥੋਂ ਦਾ ਸੁਲਤਾਨ ਅਬਦੁਲ ਹਲੀਮ ਏਅਰਪੋਰਟ ਅਲੋਰ ਸਤਾਰ ਦਾ ਬਹੁਤ ਸੋਹਣਾ ਏਅਰਪੋਰਟ ਹੈ। ਰੇਲਵੇ, ਹਾਈਵੇ ਅਤੇ ਫੈਰੀ ਸੇਵਾਵਾਂ ਵੀ ਉਪਲਬਧ ਨੇ। ਦੋਸਤੋ, ਲੰਕਾਵੀ ਨੂੰ ਫੈਰੀ ਜਾਂ ਹਵਾਈ ਰਸਤੇ ਰਾਹੀਂ ਪਹੁੰਚਿਆ ਜਾ ਸਕਦਾ। ਦੋਸਤੋ, ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਔਰ ਕਿਤੇ ਸ਼ਬਦਾਂ ਦੀ ਥੋੜ੍ਹੀ ਬਹੁਤੀ ਹੇਰਫੇਰ ਹੋਈ ਹੋਵੇ, ਉਸ ਦੇ ਲਈ ਮਾਫੀ ਚਾਹੁੰਦੇ ਹਾਂ। ਦੋਸਤੋ, ਸਾਰੇ ਜਣੇ YouTube channel subscribe ਕਰਿਓ ਤੇ TikTok ਤੇ ਉੜਦਾ ਤੀਰ ਆਈਡੀ ਨੂੰ ਜਰੂਰ ਫੋਲੋ ਕਰਿਓ। ਸਤਿ ਸ਼੍ਰੀ ਅਕਾਲ ਦੋਸਤੋ।